ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਅੱਜ ਤੁਹਾਨੂੰ ਰੌਣਕ ਸ਼ੌਣਕ ਵਿਖਾਈਏ ਕਰਾਂ ਦੀ, ਤੁਸੀਂ ਤਾਂ ਨੇ ਇੱਧਰ ਨੂੰ ਸੜਕ ਵਿਖਾਈ ਜਾਂਦਾ। ਲੈ ਬਾਈ ਤੂੜੀ ਵੇਖੋ ਇੱਧਰ ਮਿੱਤਰੋ ਕਿੰਨੀ ਆਈ ਆ। ਇੱਧਰ ਨੂੰ ਕੈਮਰਾ ਘੁਮਾ ਲਓ ਭਾਵੇਂ ਘੁਮਾ ਲਓ, ਇੱਧਰ ਨੂੰ ਬਾਈ ਤੂੜੀ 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 ਹੋ ਗਈ ਮਿੱਤਰੋ ਅੱਜ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ। ਤੇ ਇੱਕ ਟਰਾਲੀ ਹੋਰ ਆ ਗਈ। ਲੈ ਬਈ ਇੱਕ ਟਰਾਲੀ ਇੱਧਰ ਹੋਰ ਆ ਗਈ, ਤੁਹਾਨੂੰ ਵਿਖਾ ਦਈਏ ਜੀ। ਤੇ ਘੱਟੋ ਘੱਟ ਮੈਨੂੰ ਲੱਗਦਾ ਵੀ ਅੱਜ ਨਾ ਕੋਲੇ ਜਾ ਜਾ ਕੇ ਨਗ ਗਿਣਨੇ ਪੈਣੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17 ਟਰਾਲੀਆਂ ਆਈਆਂ ਬਈ ਅੱਜ ਤੂੜੀ ਦੀਆਂ ਤੇ ਪੜਾਕੇ ਪੈਣ ਵਾਲੇ ਮਿੱਤਰੋ। 17 ਮਿੰਟ ਘੱਟੋ ਘੱਟ ਮੈਨੂੰ ਲੱਗਦਾ ਵੀ 20, 25, 30 ਮਿੰਟ ਦੀ ਵੀਡੀਓ ਬਣ ਜਾਣੀ ਅੱਜ ਲਗਾਤਾਰ ਲੰਮੀ। ਤੇ ਗਾਹਕ ਵੀ ਵੇਖ ਲਈਏ ਬਈ, ਗਾਹਕ ਵੀ ਹੈਗਾ ਕਿ ਕੱਲੀ ਤੂੜੀ ਆਈ ਆ? ਪਰਲੇ ਪਾਸੇ ਚੱਲ ਕੇ ਵੇਖੀਏ ਬਈ ਗਾਹਕ ਕਿੰਨੇ ਕਾ ਜੀ। 17 ਜਾਣੇ ਤਾਂ ਕੱਢ ਦਿਓ ਯਾਰ, ਜਿੰਨੇ ਮਤਲਬ ਖੜੇ ਇੰਨੇ ਚੋਂ 17 ਜਾਣੇ, ਜੇ 17 ਟਰਾਲੀਆਂ 17 ਤਾਂ ਬੰਦੇ ਲੈ ਕੇ ਹੀ ਆਏ ਹਨਾ, ਤੇ ਨਾਲ ਇੱਕ ਇੱਕ ਦੋ ਦੋ ਬੰਦੇ ਵੀ ਹੁੰਦੇ। ਤੇ ਮੰਡੀ 'ਚ ਰੌਣਕ ਮੇਲਾ ਵੇਖੋ ਤੁਸੀਂ ਇੱਧਰ। ਲੈ ਬਾਈ ਕੱਲ ਆਪਾਂ live ਨਹੀਂ ਹੋਏ, ਕੱਲ ਕੰਮ ਪੈ ਗਿਆ ਸੀਗਾ ਬਾਈ, ਤੇ ਉਹਦੇ ਕਰਕੇ ਹਨਾ ਤੇ ਥੋੜਾ ਜਿਹਾ ਆਪਣੇ ਤੋਂ ਆਇਆ ਨਹੀਂ ਗਿਆ। ਕੀ ਹਾਲ ਆ ਭਰਾਓ? ਠੀਕ ਹੈ ਜੀ, ਵਧੀਆ ਬਾਈ ਵਧੀਆ। ਤੇ 17 ਨਗ ਬਾਈ ਜਿਹੜੇ ਤੂੜੀ ਦੇ ਆਏ ਫਿਰਦੇ ਆ ਕੋਟਕਪੂਰਾ ਮੰਡੀ ਦੇ ਵਿੱਚ, ਤੇ ਬੋਲੀ ਸਟਾਰਟ ਹੋਣ ਵਾਲੀ ਆ ਜੀ, ਜਾਣੀ ਟਾਈਮ 7:30 ਹੋ ਗਿਆ। ਆਜੋ ਕਰਨ ਦੀ ਚੱਲੀਏ। ਜਾ ਵੜਿਆ ਕੇਵਲ ਬਾਈ ਮੰਜ਼ਲਾਂ ਤੇ ਹੋ ਫਿਰਦਾ। ਆਜੋ ਕਰਾਂ ਦੀ ਚੱਲੀਏ ਭਰਾ। ਹੋ ਗਿਆ ਟਾਈਮ ਬਾਈ ਕਿ ਉਡੀਕਣਾ? 7:30 ਹੋ ਗਏ ਮੈਨੂੰ ਲੱਗਦਾ ਯਾਰ। ਵੇਖ ਕੇ ਚੱਲ ਕੇ ਕੇਵਲ ਨੂੰ। ਆਜੋ ਕਰਾਂ ਦੀ ਫਿਰ। ਲੈ ਬਾਈ ਹੋ ਗਏ 7:30, ਕੇਵਲ ਵੀ ਜਾ ਲਿਆ ਉਹ ਟਰਾਲੀ ਦੇ ਕੋਲੇ। ਤੇ ਕਿੱਥੋਂ ਸ਼ੁਰੂ ਕਰਦੇ ਆ ਵੇਹਨੇ ਆ। ਲੈ ਮਾਰਤੀ ਆਵਾਜ਼ ਕੇਵਲ ਨੇ ਉਦੋਂ ਹੀ, ਕਹਿੰਦਾ ਆਜੋ ਬਾਈ ਆਜੋ, ਆਜੋ ਬਾਈ ਆਜੋ।
ਅੱਜ ਤਾਂ ਛਾਣ ਛਾਣ ਕੇ ਲੈਂਦੀ ਘਰੋਂ ਹੀ।
ਹਾਂ, ਛਾਣ ਨਾਲ ਲਾ ਕੇ ਝੁੰਡ ਚੋਂ।
ਜੀਵਨ ਦਾ ਬੰਦਾ, ਜੀਵਨ ਦਾ।
ਲੈ ਬਾਈ ਅੱਜ ਵੇਖੀ ਫਿਰ ਹੈਂ ਕੇਵਲ ਕੀ ਬਣਦਾ। ਵਿਕ ਜਾਣਗੇ ਸਾਰੇ।
ਲਿਖਿਆ ਉੱਥੇ ਜਾਊਗਾ।
ਹਾਂ।
ਆਜੋ ਬਾਈ ਆਜੋ। ਹਾਂ।
ਤੂੜੀ ਬਹੁਤ ਵਧੀਆ ਬਾਈ, ਲਾਤਾ ਮੋਇਸਚਰ ਮੀਟਰ।
ਬਾਈ ਜੀ ਇੱਕ ਬੇਨਤੀ ਹੈ, ਜਿਹੜੀ ਟਰਾਲੀ ਮੂਹਰੇ ਲੱਗ ਗਈ ਨਾ ਉਹ ਪਿੱਛੇ ਲਾਇਆ ਕਰੋ। ਆ ਬਾਈ ਇਤਰਾਜ਼ ਕਰਦਾ, ਕਹਿੰਦਾ ਮੇਰੀ ਟਰਾਲੀ ਉਹ ਖੜੀ ਆ, ਪਹਿਲਾਂ ਲਾਇਆ ਤੇ ਇੱਧਰ ਮਗਰੋਂ ਲੱਗ ਗਈ ਆ।
ਆਉਂ ਸੀ ਨਾ ਫਿਰ, ਹਾਂ, ਅੱਗੇ ਬੱਚਾ ਤਾਂ ਇੱਥੇ ਪਹਿਲਾਂ ਲਾਉਂਦਾ ਉਹ।
ਠੀਕ ਹੈ ਨਾ ਬਾਈ, ਹੱਥ ਬੰਨ੍ਹ ਕੇ ਬੇਨਤੀ ਆ, ਪਿਛਲੇ ਪਾਸੇ ਲਾ ਲਿਆ ਕਰੋ।
ਜਿਹੜੀ ਪਹਿਲਾਂ ਟਰਾਲੀ ਆਵੇ ਉਹ
ਅੱਜ ਜਿਹੜਾ ਲੱਗ ਗਈਆਂ ਲੱਗ ਗਈਆਂ।
ਹਾਂ।
ਹਾਂਜੀ ਬੋਲੋ। 250 ਰੁਪਿਆ। ਕਿਹਦੀ ਟਰਾਲੀ ਵੀਰੇ? 250 ਰੁਪਿਆ, 250, ਕਿੱਥੇ ਜਾਣੀ ਹੈ? ਸਿੱਖਾਂ ਵਾਲੇ ਜਾਏਗਾ? ਨਹੀਂ ਜਾਣਾ ਬਾਈ। 250 ਰੁਪਿਆ।
10 ਹੋਰ ਕਰ ਦੇ।
60 ਰੁਪਏ, 65 ਰੁਪਏ ਜਾਊਗੀ। 70 ਰੁਪਏ, 70 ਰੁਪਏ, 80, 85, 285 ਰੁਪਏ, 285 ਰੁਪਏ। ਬੋਲਣਾ ਬਾਈ ਕਿਨੇ? 285 ਰੁਪਏ।
ਲੈ ਬਾਈ, ਪਹਿਲੀ ਟਰਾਲੀ ਜਿਹੜੀ ਆ ਜੀ 285 ਰੁਪਏ ਹੋਈ ਹੈ ਤੇ ਨਗ ਬਹੁਤ ਖੜੇ ਆ ਬਾਈ ਵਾਲੇ। ਦੇਖਦੇ ਅੱਜ ਸਿਰਾ ਰੇਟ ਜਿਹੜਾ ਕਿੰਨਾ ਜਾਂਦਾ ਜੀ। 285 ਰੁਪਏ ਕਰ ਲਓ ਨੋਟ ਬਾਈ। ਤੇ ਆਜੋ ਕਰਾਂ ਦੀ ਦੂਜੀ ਟਰਾਲੀ ਵੇਖਦੇ ਆ ਬਾਈ ਕੀ ਰੇਟ ਜਾਂਦੀ ਆ ਜੀ। ਆ ਹੋਰ ਮੋੜ ਵਾਲਾ ਕੀ ਹਾਲ ਚਾਲ ਆ ਬਾਈ ਰੂਪ? ਆ ਜਾ ਕਰਾਂ ਦੀ ਵੇਖੀਏ ਮਿੱਤਰੋ।
ਮੈਂ ਬਾਈ ਤੂੰ ਬਣਾਉਣਾ ਨਾ ਵੀਡੀਓ?
ਹਾਂਜੀ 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 ਸਰ।
ਬਾਈ ਤੇਰਾ ਚੈਨਲ ਸਬਸਕ੍ਰਾਈਬਰ ਕੀਤਾ ਸੀ।
ਆਏ ਹਾਏ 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 ਬੱਲੇ, ਠੀਕ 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 ਮੋੜ ਸਾਹਿਬ, ਹੋਰ ਸੁਣਾ ਕੀ ਬੰਦਾ ਬਣਾਉਂਦਾ ਹੁਣੇ ਆਇਆ?
ਹਾਂ, ਹੋਰ ਬਾਈ ਠੀਕ ਆ? ਮਰ ਗਿਆ। ਆ ਮੈਂ ਹਾਂ ਹੁਣੇ ਆ, ਮੈਂ ਕਿਹਾ ਚੱਲ ਵੇਖ ਚੱਲੀ।
ਆ ਜਾ ਵੇਖ ਤੂੰ
ਇਹ ਘੋ ਟੰਗੀ ਫਿਰਦੇ ਕੈਮਰਾ ਹੁਣ।
ਕਿਹਦੀ ਟਾਲੀ ਵੀਰੇ?
ਬਥੇਰੇ
ਫੇਰ ਰੌਣਕ ਹੀ ਬੜੀ।
ਅੰਦਰ ਦੀ ਬਾਹਰ ਦੀ ਬਾਈ?
ਹੁਣ ਕਹੀਂ ਆ
ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ।
ਹਾਂ ਉਹਨਾਂ ਦਾ ਬਾਈ ਹਨਾ, ਹਾਂ ਉਹਨਾਂ ਦਾ ਵੀਡੀਓ ਚ
ਹਾਂਜੀ, 250 ਰੁਪਿਆ
ਹਾਂ
ਬਾਈ। ਕਿੱਥੇ ਜਾਣੀ?
ਉਹ ਸਹੀ ਹੈ ਨਾ, ਜੇਬ ਚ ਹੋਣੀ ਤਾਂ।
ਫਰੀਦਕੋਟ ਰੋਡ ਤੇ ਬਾਈ ਟਿੱਬੀ ਸਾਹਿਬ ਉੱਥੇ ਜਾਏਗਾ।
ਤੇ ਹੋ ਜਾਈ ਹੋਣਾ
ਸਲਮਾ ਤੋਂ ਅਗਲੇ ਪਾਸੇ ਆ।
ਹਾਂ, ਕੈਮਰਾ ਲਾਵਾਂ ਤੈਨੂੰ ਅੱਜ?
500 ਰੁਪਿਆ ਕਿਰਾਇਆ,
ਹੈ, ਲਾ ਦੇ।
ਕੈਮਰਾ ਲਾਵਾਂ?
ਉਹਦੀ ਮਰਜ਼ੀ ਹੈ ਯਾਰ, ਉਧਰ ਟਰਾਲਾ
ਆਪਾਂ ਇੱਥੇ ਖੜਦੇ ਕਰਦੇ।
ਨਾਲ ਦੀ ਨਾਲ ਹੀ ਬੰਦਾ ਲਾਈ ਜਾਂਦਾ। ਕਿਉਂ ਹਾਂ ਨਾ ਆਇਓ।
ਬਾਹਰ ਦੀ ਆ ਬਾਈ ਜੀ।
ਹਾਂ, ਸਹੀ ਲੱਗਦਾ। ਬੜੇ ਬੜੇ ਯਾਰ।
ਕੀ ਗੱਲ ਹੋ ਗਈ?
ਯਾਰ ਪੁੱਛਿਆ ਬਾਈ, ਆ ਤਾਂ ਆਪਾਂ ਵੇਖੀ ਤੂੜੀ ਉਹਦੇ ਨਾਲ ਦਾ ਫਰਕ ਆ ਫਿਰ। ਬਾਹਰ ਦੀ ਆ ਬਾਈ ਇਹ।
ਚੱਲ ਚੰਗਾ ਓਏ।
ਉਹ ਚੱਲਦੇ ਆ ਆਪਾਂ ਇਕੱਠੇ ਚੱਲਦੇ ਆ, ਚੱਲਦੇ ਆ।
ਉਹ ਤਾਂ ਟੂਰ ਬਹੁਤ ਪੰਗਾ।
ਉਹ ਨਿਬੜ ਜਾਣਗੀਆਂ, ਇੱਕ ਇੱਕ ਮਿੰਟ 'ਚ ਇੱਕ ਟਰਾਲੀ ਵਿਕੀ ਜਾਂਦੀ ਆ।
ਕਿਹਦੀ ਆ ਬਾਈ ਦੀ ਤੂੜੀ ਇਹ?
17 ਟਰਾਲੀਆਂ 17 ਮਿੰਟ ਲੱਗਣੇ।
ਹਾਂ
ਯਾਰ ਉਧਰ ਹੋਰ ਸੀਗਾ ਰੰਗ।
ਬੋਲ ਵੀ ਕੁਛ ਯਾਰ, ਤੂੰ ਤਾਂ ਚੁੱਪ
ਉਹ ਖੜ ਜਾਣ, ਗੱਲਾਂ ਸੁਣ ਗਈਆਂ ਉਹਨਾਂ ਦੀਆਂ।
ਮੈਂ ਤਾਂ ਆਪ ਬਣਾਇਆ ਕਰੂੰਗਾ ਯਾਰ। ਅੱਗੇ ਤੂੰ ਵੀ ਟੰਗ ਲਾ ਭਰਾਵਾ ਜਿੰਨੇ ਆਏ ਇੰਨੇ ਤਰ ਕੇ
ਹੈ ਪਤਾ ਕੇ ਰੌਲਾ ਪਾਉਂਦਾ।
ਉਹ ਐਵੇਂ ਨਹੀਂ ਜਾਂਦਾ, ਦੁਬਾਰੇ ਬੋਲੀ ਹੋਊਗੀ।
ਹਾਂ, ਨਹੀਂ ਮੈਂ ਮੁੜ ਕੇ ਮੈਂ ਫੇਰ ਉੱਥੇ ਕੀ ਫਾਇਦਾ।
ਹਾਂਜੀ ਬੋਲੋ। ਜਾਏਗਾ ਟਿੱਬੀ ਸਾਹਿਬ? 250 ਰੁਪਿਆ, 60 ਰੁਪਏ ਲਿਖਾ ਲਾ ਹੋਈ।
10 ਹੋਰ ਕਰ ਦੇ।
85 ਰੁਪਏ ਯਾਰ ਇਹਦੇ।
ਪੂਰਾ ਹੀ ਕਰ ਦੇ।
300 ਰੁਪਿਆ, 300 ਰੁਪਿਆ।
ਚੱਕ ਹੁਣ ਉਹ ਵੱਧ ਗਿਆ।
ਕਿਉਂ? ਪਰਚੀ ਲੈ ਬਾਈ।
ਲੈ ਬਾਈ, ਤੁਹਾਨੂੰ ਇੱਕ ਗੱਲ ਦੱਸ ਦਈਏ ਵੀ 280 ਰੁਪਏ ਜਿਹੜਾ ਪਹਿਲਾਂ ਰੇਟ ਲੱਗਿਆ ਸੀ ਇਹੀ ਟਰਾਲੀ ਦਾ ਪਹਿਲੀ ਦਾ, ਤੇ ਰੌਲਾ ਪੈ ਗਿਆ ਯਾਰ ਤੂੜੀ ਕਹਿੰਦੇ ਬਾਈ ਯਾਰ ਚੰਗੀ ਨਹੀਂ ਲੱਗੀ ਜਿਹੜੇ ਬੰਦੇ ਨੇ ਲਈ ਸੀ, ਕਹਿੰਦਾ ਮਿਲਾਵਟੀ ਆ, ਮੂਹਰੇ ਮੂਹਰੇ ਤੂੜੀ ਉਹ ਜੀ ਆ ਹਨਾ। ਤੇ ਦੁਬਾਰੇ ਬੋਲੀ ਕਰਤੀ ਤੇ ਸਗੋਂ ਦੀ 20 ਰੁਪਏ ਹੋਰ ਵੱਧ ਗਏ ਬਾਈ, 300 ਰੁਪਏ ਨੂੰ ਜਿਹੜੀ ਇਹ ਤੂੜੀ ਵਗ ਗਈ। ਕਈ ਵਾਰੀ ਐਂ ਵੀ ਹੋ ਜਾਂਦਾ ਬਾਈ, ਮੰਡੀ ਆ ਵੀਰੋ ਇੱਥੇ। ਹੋਰ ਮੋੜ ਵਾਲਿਆ ਵੇਖ ਤੂੰ ਗੱਲ ਸੁਣ, 280 ਰੇਟ ਪਹਿਲਾਂ ਹੋਇਆ, ਉਹਦੇ ਤੂੜੀ 'ਚ ਬਾਈ ਸਾਨੂੰ ਗੜਬੜ ਲੱਗਦੀ ਹੈ ਵੀ ਕਾਲੀ ਤੂੜੀ ਹੋਊਗੀ, ਉਹ 300 ਹੋ ਗਈ।
ਹਾਂ, ਉਹ ਪਹਿਲਾਂ 300 ਹੋ ਗਈ।
ਚੱਕ
ਪੂਰੀ ਬਾਹਰ ਦੀ ਹੈ ਇਹਦੇ ਨਾਲ ਦੀ ਬਾਈ। ਬੋਲੋ ਬੋਲੋ ਬੋਲੋ।
ਬੰਦ ਕਰ ਦੇ ਮੇਰੀ
ਤੁਰ ਜਾ।
ਉਹੀ ਗੱਲ ਆ ਬਾਈ, ਜਾਏਗਾ ਟੀਪੀ ਸਾਹਿਬ?
ਕਾਂਟ ਪਈ ਜਾਂਦਾ ਯਾਰ।
ਹਾਂ ਨਾ, ਕੁਆਲਿਟੀ ਹੁੰਦਾ ਚੱਲ ਬਾਈ ਤਾਂ ਇਧਰੋਂ ਕਰਨ ਵਾਲਾ ਬੋਲ ਨਹੀਂ।
ਆਵਾਜ਼ ਘਟਾ, ਆਵਾਜ਼ ਘਟਾ, ਵਿੱਚ ਆਈ ਜਾਂਦੀ ਆ।
250 ਰੁਪਿਆ, 250 ਰੁਪਿਆ, 250 ਰੁਪਿਆ, 60 60 65 70, 270 ਰੁਪਏ, 75 ਰੁਪਏ, 80 ਰੁਪਏ, 280 ਰੁਪਏ।
ਕਿਵੇਂ ਆ?
ਬੋਲਣਾ ਬਾਈ ਕਿਨੇ 200।
ਲੈ ਬਈ ਇਹ ਰੇਟ ਹੋ ਗਿਆ ਜਿਹੜਾ 280 ਰੁਪਈਏ ਰੇਟ ਮਿੱਤਰੋ ਜਿਹੜਾ ਤੂੜੀ ਦਾ ਹੋ ਗਿਆ। ਤੂੜੀ ਸੀ ਕੁਆਲਿਟੀ ਜਰੂਰ ਚੈੱਕ ਕਰ ਲਿਆ ਕਰੋ। ਨਿੰਦਰ ਮਾਨਕ ਚੜਿਆ ਕਬੀਰ ਕੀ ਹਾਲ ਚਾਲ ਆ, ਬੂਟਾ ਸਿੰਘ ਕਲਾਣਾ ਵੀਰ ਕੀ ਹਾਲ ਚਾਲ ਆ ਬਾਈ। ਤੇ ਆਜੋ ਕਰਾਂ ਦੀ ਤੀਜੀ ਟਰਾਲੀ ਵੇਖਦੇ ਆ ਬਾਈ। ਪਹਿਲੀ ਟਰਾਲੀ ਗਈ 300, ਦੂਜੀ ਟਰਾਲੀ ਗਈ 280 ਰੁਪਈਏ ਹਨਾ। ਆਜੋ ਕਰਾਂ ਦੀ ਤੀਜੀ ਟਰਾਲੀ ਵੇਖੀਏ।
ਬੋਲ ਕਰਾ ਕੀ ਦੇਂਗਾ?
ਫਾਇਦਾ ਹੀ ਹੋ ਗਿਆ।
ਆਈ ਆ ਬਾਈ, ਪਤਾ ਹੀ ਨਹੀਂ ਕੋਈ ਮੰਡੀ 'ਚ
ਜੀਵਨ ਆਪਣੀ ਆ ਕਲੇ
ਕਿੱਧਰ ਉੱਠ ਗਿਆ ਮੋੜ,
ਆਇਆ ਯਾਰ।
ਤਾਂ ਢੱਕ ਕੇ ਲਿਆਈ ਦੀ ਵੀ ਮਾੜੀ ਮੋਟੀ ਤਰੇਲ ਦਾ ਭਾਰ ਹੋਣਾ ਓਏ।
ਆ ਵੇਖ। ਬੋਲੋ ਆ ਜਾੜੂ ਬਈ ਸਿੱਖਾਂ ਵਾਲੇ ਜਾਏਗਾ ਜੀਵਨ?
ਕੋਈ ਗੱਲ ਨਹੀਂ, ਤੂੰ ਲਵਾ ਸੀ ਯਾਰ, ਕੋਈ ਚੱਕਰ ਨਹੀਂ।
ਕਿੱਧਰ ਉੱਠ ਗਿਆ। ਅਰੇ ਆ ਜਾ,
ਇਹ ਪੁੱਛਿਆ ਮੈਂ ਤਾਂ ਯਾਰ ਵੀ ਜਾਊਗਾ ਕਿ ਨਹੀਂ ਜਾਊਗਾ।
ਜਾਊਗਾ ਨਹੀਂ ਜਾਊ ਮੁੜ ਕੇ ਬੋਲੀ ਨਹੀਂ ਜਾਊਗਾ, ਜਿੰਨਾ ਜਾਊਗਾ ਯਾਰ, ਮੁੰਡਾ ਆਪਾਂ ਨੂੰ ਜਾਣਦੇ ਜਰਾ ਹੁਣ ਇਹਨੇ
ਹਾਂ ਤੇ ਫਿਰ ਕਈ ਬੋਲੀ ਕਰਦੇ ਅਗਲਾ ਨਹੀਂ ਜਾਂਦਾ, ਫਿਰ ਦੁਬਾਰੇ ਕਰਨੀ ਪੈਂਦੀ।
ਚਲੋ ਉਹਦੀ ਮਰਜ਼ੀ ਅਗਲੇ ਦੀ, ਪੁੱਛ ਲੈਂਦਾ ਅਗਲਾ ਪੁੱਛ।
ਹਾਂ ਬੋਲੋ ਬਾਈ,
ਆਵਾਜ਼ ਘਟਾ ਮੇਰੇ ਤੇ।
ਆਵਾਜ਼ ਬੰਦ ਹੀ ਹੈ।
ਜਾਓਗੇ ਸਿੱਖਾਂ ਵਾਲੇ? ਜਾਊਗਾ।
60 ਰੱਖ, 60 ਰੱਖ,
250, 60, 260 ਰੁਪਏ, 65 ਰੁਪਏ,
70 ਕਰ,
ਦੁੱਧ ਗਈ ਹੈ।
75 ਰੁਪਏ,
80 ਕਰ,
ਹਾਂ ਤਾਂ ਦਰ ਗਈ ਚਿੱਟੀ,
85 ਰੁਪਏ,
90 ਕਰ,
ਬੋਲਿਆ ਵੀ ਕਰਨਾ ਯਾਰ।
90 ਰੁਪਏ, 290 ਰੁਪਏ, 300 ਰੁਪਿਆ,
ਉਹ ਹਲੇ ਤੱਕ ਬੋਲੀ ਤੇ ਥੋੜੀ ਬੋਲਣਾ।
10 ਕਰ।
10 ਰੁਪਏ, 20 ਰੁਪਏ, 320 ਰੁਪਏ। ਤੋਲਾ ਬਾਈ ਕਿਨੇ 320 ਰੁਪਏ।
ਲੈ ਬਾਈ ਇਹ ਹੋ ਗਈ 320 ਰੁਪਈਏ ਤੂੜੀ ਹੋ ਗਈ ਹੈ ਜੀ, 320 ਰੁਪਈਏ ਹਨਾ। 20 ਰੁਪਈਏ ਵੱਧ ਗਏ ਬਾਈ, 20 ਰੁਪਈਏ ਹੋਰ ਪਾ ਲਓ। ਜਾਨੀ ਦੁੱਧ ਵਰਗੀ ਚਿੱਟੀ ਤੂੜੀ ਸੀਗੀ ਵਧੀਆ, ਐਨ ਦੁੱਧ ਵਰਗੀ ਚਿੱਟੀ ਤੂੜੀ 320 ਰੁਪਏ
320 ਵਾਲਾ ਲੱਗੀ, ਸਹੀ ਲੱਗੀ ਬਈ ਹਨਾ।
ਸਿਰਾ ਗਿਆ ਬਾਈ 320 ਹਲੇ।
ਆ ਵੀ ਮੁੰਡੇ ਦਾ ਕੰਮ ਬਹੁਤ ਸੋਹਣਾ ਬਈ ਹਨਾ।
ਤੇ ਵਧੂਗਾ ਰੇਟ ਕੀ ਲੱਗਦਾ ਰੂਪ?
ਤੂੜੀ ਤਾਂ ਹੁਣ ਤੁਸੀਂ ਬਈ ਕਿੰਗ ਬੰਦੇ ਆ, ਤੁਹਾਨੂੰ ਪਤਾ ਹੋਊਗਾ ਯਾਰ।
ਲੈ ਬਈ ਆ ਜੋ ਕਰਾ ਦੀ। ਓਏ ਆ ਜਵਾਬ ਜਾ ਕਦੋਂ ਦਿੰਦੀ ਹੈ ਗਿੰਬਲ, ਇਹਨੂੰ ਕੀ ਹੋ ਗਿਆ?
ਹਾਂ ਜੀ, ਕਦੋਂ ਕਰ ਜਾਂਦੇ ਜਗੀਰ?
ਓਏ ਬਟਨ ਬਟਨ ਨੱਪਿਆ।
250 ਰੁਪਿਆ, 60, 65 ਰੁਪਏ, 70 ਰੁਪਏ,
ਬੜੇ ਆਏ ਬੜੇ ਗਏ।
270 ਰੁਪਏ, 70 ਰੁਪਏ ਬੋਲਾਂਗੇ ਨਾ, 270 ਰੁਪਏ ਬਾਈ।
ਲੈ ਬਈ ਆ ਹੋ ਗਈ ਜਿਹੜੀ 200 ਤੇ 70 ਰੁਪਈਏ। ਇਹ ਤੂੜੀ ਦੀ ਕੁਆਲਿਟੀ ਵੀ ਠੀਕ ਸੀਗੀ। ਤੇ ਵੈਸੇ ਅੱਜ ਰੇਟ ਚੱਲ ਰਿਹਾ ਜਿਹੜਾ 270 ਤੋਂ 320। ਰੂਪ ਯਾਰ ਕੀ ਮੰਨਦਾ, 270 ਤੋਂ ਲੈ ਕੇ 320 ਅੱਜ ਦੇ ਟਾਈਮ ਦਾ ਰੇਟ ਚੱਲੀ ਜਾਂਦਾ ਬਾਈ, ਵਾਜੂਗਾ ਕੋ?
ਨਹੀਂ ਵੱਜਦਾ ਵੀਰੇ, ਨਹੀਂ ਵੱਜਦਾ।
ਹਾਂ ਹਾਂ, ਪੱਕੀ ਗੱਲ।
1100 ਰੁਪਿਆ ਬਣਵਾਈ ਆ।
1100 ਰੁਪਈਆ ਬਣਵਾਈ ਆ। ਇੱਥੋਂ ਧਿਆਨ ਨਾਲ ਹੀ ਹੈ।
ਬੋਲੋ ਬਈ। 250 ਰੁਪਿਆ, 54, 65, 75, 85, 305, 15, 315 ਰੁਪਏ।
300 ਰੱਖ ਸਿੱਧਾ ਯਾਰ। 10 ਕਰ।
ਹਾਂਜੀ, 20 ਰੁਪਏ ਕਿੱਥੇ ਜਾਣਾ ਬਾਈ? ਆ ਨੱਥੇ ਵਾਲੇ 20 ਰੁਪਏ, 320 ਬੋਲਾਂਗੇ ਨਾ, 25, 325 ਰੁਪਏ ਬੋਲਾਂਗੇ ਨਾ,
25 ਕਰਦੇ ਯਾਰ।
ਚੱਕ ਪੰਜ ਵਧਾ ਦੇ ਹੈ।
325 ਰੁਪਏ ਸਿੱਖਣ ਵਾਲੇ ਬਾਈ।
ਲੈ ਬਾਈ 325 ਰੁਪਈਏ ਨੂੰ ਇਹ ਵੈਗੀ ਆ ਜੀ। ਤੇ ਆਏ ਸਿਰਾ ਰੇਟ ਵੀ ਬਾਈ 300 ਤੇ 25 ਆ ਜੀ। ਤੇ 270 ਤੋਂ ਲੈ ਕੇ 325 ਤੱਕ ਜਿਹੜੇ ਅੱਜ ਦੇ ਰੇਟ ਮਿੱਤਰੋ ਜਿਹੜੇ ਚੱਲ ਰਹੇ ਆ ਜੀ ਮੰਡੀ ਦੇ ਵਿੱਚ। ਤੇ ਹਲੇ ਘੱਟੋ ਘੱਟ ਨਾਗ ਮੇਰੇ ਹਿਸਾਬ ਨਾਲ ਬਾਈ 1 2 3 4 5 6 7 8 9 10 10 11 ਨਾਗ ਹਲੇ ਵੀ ਖੜੇ ਆ ਬਾਈ। ਤੇ ਬੋਲੀ ਵੇਖ ਲਓ ਕਿੰਨੀ ਟਰਾਲੀਆਂ ਦੀ ਕਰਤੀ।
ਬਾਈ ਲੈ ਆਉਣਾ ਅੰਦਰ ਦੀ ਆ ਬਾਈ ਆਪਣੀ ਅੰਦਰ ਦੀ ਤੂੜੀ। ਬੋਲੋ ਜੀ,
ਹੁਣ ਕਿ ਲੱਭ ਜੂਗਾ, ਅੱਗੋਂ ਆਇਆ ਹੁਣ ਲੱਭ ਗਿਆ, ਹੁਣ ਲੱਭਦਾ ਫਿਰ।
ਬੋਲੋ ਬੋਲੋ। ਹੈਂ ਢਾਬੂ ਆ ਬਾਈ ਇਹ। ਬੋਲੋ ਜੀ ਬੋਲੋ।
ਬਾਲੀ ਕਰੋ ਪਰੇ ਗ੍ਰਾਮ ਕਰ ਕਰਨੇ ਦਾਲ ਫੈਕਟਰੀ ਵਾਲਾ।
ਕੀ ਹੋ ਗਿਆ, ਬੋਲਦੇ ਨਹੀਂ? 250 ਰੁਪਿਆ, 250 ਰੁਪਿਆ, 250 ਰੁਪਿਆ।
ਨਹੀਂ, ਇਹ ਤੂੰ ਆਪਣੇ ਜਾਣੇ ਦੱਸ, ਮੈਂ ਤਾਂ ਹੀ ਰੇਟ ਲਾਇਆ ਮੈਂ। ਨਹੀਂ ਤਾਂ ਮੇਰੀ ਗੱਲ ਮੈਂ ਤਾਂ ਹੀ ਰੇਟ ਲਾਇਆ, ਸਿੱਧੀ ਗੱਲ ਹੈ।
ਕੋਈ ਨਹੀਂ, ਖੜੀ ਖੜ ਜਾ, ਛੱਡਦਾ ਨਹੀਂ। 250 ਰੁਪਿਆ,
ਕੰਡੇ ਤੋਂ ਕਰਾ ਕੇ ਫਿਰ ਇੱਥੇ ਕਢਾ ਲਾ, ਸਾਡਾ ਉੱਧਰਲਾ ਗੇੜਾ ਬਚਾ ਦੇ।
250 ਰੁਪਿਆ ਅੰਦਰ ਦੀ ਆ ਵੀਰੇ।
ਇਹ ਕੰਡਾ ਇਹਦੇ ਤੇ ਕਢਾ ਲਾ ਫਿਰ ਸਾਡਾ ਉਹ
ਬਾਈ ਇੱਥੇ ਕਰਾ, ਕੋਈ ਚੱਕਰ ਨਹੀਂ। ਹਾਂ, ਉੱਥੇ ਸਿੱਧਾ ਜਾਣੇ ਪਰਾਂ
250,
ਸਾਡਾ ਉਧਰੋਂ ਫੇਰ ਉਹਦੇ ਨੂੰ ਆਉਣ ਵਾਲਾ ਗੇੜਾ ਬਚਾ।
ਤੇਰੇ ਵਿਸ਼ਵਾਸ ਕਰ ਲਾ ਤੂੰ।
60।
ਖਾਲੀ ਹੈਗਾ, ਠੀਕ ਆ।
ਨਹੀਂ, 65, 70, 80।
ਸਿੱਖਾਂ ਚੱਲ ਆਪਣੇ ਬਸ।
ਬੋਲੋ ਬੋਲੋ। 85, 90।
ਪੁੱਛ ਕੇ ਦਿੱਲੀ ਤੇ ਮਰਜ਼ੀ ਪੁੱਛ ਕੇ ਤੇ ਦਿੱਲੀ ਦੇ ਘਰੇ ਜਾਣਾ ਬਸ।
290 ਰੁਪਏ ਬੋਲਣਾ ਬਾਈ ਨੇ। 290।
ਤੇ ਬਾਈ ਕੰਡਾ ਕਰਾ ਲੈ।
290 ਰੁਪਈਆ ਬਾਈ। ਤੇ ਗੁਰਸ਼ਾਨ ਸਿੰਘ ਬਾਈ ਲਿਖੀ ਜਾਂਦੇ, ਅੱਜ ਮੌਸਮ ਠੀਕ ਹੈ, ਠੰਡ ਘੱਟ ਆ। ਹਾਂਜੀ ਬਾਈ, ਅੱਜ ਮੌਸਮ ਠੀਕ ਹੈ, ਠੰਡ ਘੱਟ ਹੈ। ਤੇ ਮੇਰੇ ਹਿਸਾਬ ਨਾਲ ਨਾ ਅੰਦਰ ਖਾਤੇ ਬੱਦਲਵਾਈ ਜੀ ਲੱਗਦੀ ਹੈ, ਜਿਵੇਂ ਬੱਦਲ ਜੇ ਬਣੇ ਪਏ ਆ, ਤੇ ਹੋ ਸਕਦਾ ਵੀ ਇੱਕ ਦੋ ਦਿਨਾਂ ਤੱਕ ਮੀਂਹ ਜਿਹੜਾ ਆ ਜੇ ਬਾਈ, ਕਿਉਂਕਿ ਜਿੱਦਣ ਠੰਡ ਘਟ ਜਾਂਦੀ ਹੁੰਦੀ ਹੈ ਨਾ ਤੇ ਮੀਂਹ ਦੇ ਚਾਂਸ ਵੱਧ ਜਾਂਦੇ ਆ ਮਿੱਤਰੋ। ਤੇ ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਉੱਤੇ ਲਓ ਵੀ ਇੱਥੇ। ਬੋਲੋ ਜੀ, ਬੋਲੋ ਬੋਲੋ। 250 ਰੁਪਿਆ, 250 ਰੁਪਿਆ, 250 ਰੁਪਿਆ। ਹੈਲੋ। 55, 255, 60, 65, 70, 80, 85, 90,
ਕੰਬੋ ਬਣਾਵਾਂਗੇ ਕੰਬੋ, ਅੱਜ ਕੰਬੋ ਬਣਾਵਾਂਗੇ ਕੰਬੋ ਵਿੱਚ ਤੂੰ ਬੋਲੀ ਵੀਡੀਓ ਦੇ ਵਿੱਚ ਮੈਂ ਕੱਢੀ ਜੂੰ ਚੱਬ ਉਹਦੇ।
95, 300, 300 ਬੋਲਣਾ ਬਾਈ ਨੇ।
ਮੈਂ ਤਾਂ ਆਪਾਂ ਤਾਂ ਉਹ ਕਰਦੇ ਨਹੀਂ ਹੁੰਦੇ, ਤੇਰੇ ਆਖੇ ਲੱਗਣਾ ਹੁੰਦਾ।
300 ਰੁਪਏ ਬਾਈ ਜੀ।
300 ਰੁਪਈਆ ਬਾਈ ਜਿਹੜਾ ਰੇਟ 300 ਰੁਪਈਆ ਇਹਦਾ ਹੋ ਗਿਆ ਬਾਈ। 270 ਤੋਂ ਲੈ ਕੇ ਤੇ 325 ਤੱਕ ਜਿਹੜੀ ਤੂੜੀ ਵਿਕੀ ਹੈ ਜੀ। 1, 2, 3, 4, 5, 6, 7, 8, 9, 10 ਨਗ ਹਲੇ ਰੂਪ ਸਿਆਂ ਖੜੇ ਆ ਤੇ ਨਗ ਵੇਲਾ ਕਿੰਨੇ ਆਏ ਸੀ ਬਾਈ ਅੱਜ?
ਮੇਰੀ ਗੱਲ ਸੁਣੀ।
ਹਾਂ, ਕੌਣ ਦਾ
ਉਹ ਜਿਹੜਾ ਤਾਰਾਂ ਜਿਹੀਆਂ ਲਮਕੀ ਜਾਂਦੀਆਂ ਜੀ।
ਉਹ ਭੈੜਾ ਲੱਗਦਾ ਬਾਲੀ ਜਾਂਦੇ ਆ।
ਨਹੀਂ, ਮੈਂ ਤਾਂ ਨਹੀਂ, ਆਪਾਂ ਤਾਂ ਤੂੰ ਖੜ ਗਿਆ, ਮੈਂ ਤੇਰੇ ਕੋਲੇ ਆ ਕੇ।
ਉਹਨੇ ਨੇ ਊਂ ਗੱਲ ਕਰਦਾ।
ਆ ਲਾਈ ਬਾਈ, ਤੂੜੀ ਕਿਹਦੀ ਆ?
ਪੰਡ ਤੂੰ ਨਹੀਂ ਤਾਂ ਹੀ ਖਰਾਬ ਕਰ ਦਿੰਦੇ ਨੈਤ
ਅੰਦਰ ਦੀ ਤੂੜੀ ਬੋਲੋ ਜੀ।
ਹਨਾ, ਪਤਾ ਨਹੀਂ ਕਿੰਨਾ
ਕਹਿੰਦਾ 250 ਨੂੰ ਤੂੜੀ, ਕਹਿੰਦਾ 250 ਲਾਉਣ ਵਾਲੇ ਲੈ ਜਾਂਦੇ, 250 ਚੜਾਉਣ ਵਾਲੇ, ਭਰਨ ਵਾਲੇ।
250 ਰੁਪਿਆ, 250, 250,
ਲਾਉਂਦੇ ਵੀ ਮੁੱਲ ਤੇ ਆ, ਲਾਉਂਦੇ।
ਇੱਕ ਬੰਦਾ ਤੇਰਾ, ਇੱਕ ਉਹਦਾ।
250, 60, 70।
ਠੀਕ ਆ, ਤੂੜੀ ਏਦਾਂ ਹੀ ਆ ਸਾਫ ਹੀ ਵਿੱਚੋਂ।
ਹਾਂਜੀ ਹਾਂਜੀ, ਆਈ ਨਿਕਲੂਗੀ। 270 ਰੁਪਿਆ ਜੀ। 75 ਰੁਪਏ, 75 ਰੁਪਏ, 80, 85,
ਹਾਂ ਹਾਂ,
live ਚੱਲਦਾ, live ਓਏ।
285, 290, 95, 295, 305, 305। ਬੋਲਣਾ ਬਾਈ ਨੇ। ਇੱਧਰ ਆ, 305 ਬੋਲਾਂਗੇ ਨੇ। 10 ਰੁਪਏ। ਹਾਂਜੀ, 15।
ਦੱਬੀ ਆ ਕਿੱਲੀ।
15।
ਠੀਕ ਹੈ ਵੀਰੇ, ਜੋ ਲੈਣੀ ਹੈ ਨਾ ਤੇ।
ਬੋਲਾਂ ਕਿ 315 ਆ ਜਾਓ ਜੀ।
ਦੱਬਦੀ ਕਿੱਲੀ ਫਿਰ 300 ਤੇ 15 ਰੁਪਈਏ ਜਿਹੜਾ ਬਾਈ ਰੇਟ ਮਿੱਤਰੋ ਇਹ ਤੂੜੀ ਦਾ ਹੋ ਗਿਆ। ਤੇ ਅੱਜ ਬਈ ਔਨ ਐਵਰੇਜ ਰੇਟ ਚੱਲ ਰਿਹਾ ਜੀ 300 ਰੁਪਈਆ। ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਜੇ 270 ਉਧਰੋਂ ਕਰ ਲਈਏ, 325 ਸਿਰਾ ਰੇਟ, 300 ਦੇ ਨੇੜੇ ਤੇ ਜਿਹੜੀ ਔਨ ਐਵਰੇਜ ਤੂੜੀ ਵਿਕ ਰਹੀ ਆ ਜੀ ਅੱਜ। ਆਜੋ ਕਰਾਂ ਦੀ ਬਈ ਅਗਲੀ ਟਰਾਲੀ।
ਕਿੱਧਰ ਗਿਆ ਹੁਣ ਵੀ ਲਈ ਸੀ।
ਉਹ ਬਾਈ ਮੂਹਰੇ ਫਿਰਦਾ
ਬਸ ਠੀਕ ਹੈ, ਕੀ ਹਾਲ ਹੈ?
ਇਹਦੇ ਮਗਰ ਨੰਬਰ ਲਿਖ ਦੇ ਭਾਈ।
ਕਿੰਨੇ ਪੈਸੇ ਲੈਂਗਾ ਲਾਉਣ ਤੇ?
ਕਿਹਦੀ ਡਾਲੀ ਵੀਰੇ?
ਪੈਸੇ ਦੱਸ ਪਹਿਲਾਂ।
ਇਹ ਵੀ ਉਸੇ ਨਾਲ ਦੀ ਆ, ਉਸੇ ਨਾਲ ਦੀ ਆ ਜੀ।
ਆਪਣੀ ਆਪਣੀ ਹਾਂ, ਉਸੇ ਨਾਲ ਦੀ, ਉਸੇ ਨਾਲ ਦੀ।
ਬੋਲੋ।
ਬਾ ਤੂੜੀ ਨਾ ਮਾੜੀ ਨਿਕਲੀ ਵਿੱਚੋਂ ਕਿਉਂਕਿ ਆਪਾਂ ਮੱਝ ਨੂੰ ਪਾਉਣੀ ਹੁੰਦੀ ਆ ਨਾ ਵੀ।
ਨਹੀਂ ਨਹੀਂ, ਉਸੇ ਨਾਲ ਦੀ ਯਾਰ। ਨਹੀਂ ਨਹੀਂ, ਬੇਫਿਕਰ
50 ਰੁਪਏ ਦੇ ਦਿਓ ਜੀ।
ਹੈਂ,
ਲਾਂਬਾ ਦੇ ਦੇ।
ਹਾਂਜੀ ਬੋਲੋ।
ਤੂੜੀ ਮਾੜੀ ਨਿਕਲ ਜੇ ਵਿੱਚੋਂ ਫਿਰ ਬੰਦੇ ਨੂੰ ਸਵਾਦ ਨਹੀਂ ਆਉਂਦਾ।
ਬੋਲਿਆ ਤੇ ਹੁਣ ਕਿੱਥੇ ਜਾਣੀ ਆਪਾਂ?
ਵਾਹ ਲਾ ਕਟਿੰਗ ਨਾ
ਲਵਾ ਦੇ ਕੋਠੇ ਪਰ ਚੱਕ ਸਿੰਘ ਵਾਲੇ ਤੇ ਲੈ ਲਾ, ਲੈ ਲਾ।
ਕੰਧਾ ਲਾ।
ਨਾਲੇ ਕੋਠੇ ਉਸੇ ਨਾਲ ਦੀ ਤੂੜੀ ਆ।
ਉਸੇ ਨਾਲ ਦੀ ਹੈ।
ਬੋਲੋ ਜੀ ਬੋਲੋ।
ਬੰਦਾ ਤਾਂ ਲਿਆਵਾਂਗੇ ਇੱਕ ਲਾਉਣ ਵਾਲਾ,
ਹਾਂ ਬੋਲ।
ਬੰਦਾ ਨਾਲ ਲਾਉਣੀ ਪੈਣੀ ਆ।
260 ਰੁਪਏ, 60 ਰੁਪਏ,
ਕੋਈ ਨਹੀਂ, ਲਵਾ
ਬਾਅਦ ਚ ਕਵੇਂ ਹੈਂ।
60 ਰੁਪਏ।
ਸਹੀ ਗੱਲ ਹੈ, ਲਵਾ
ਉਸੇ ਨਾਲ ਦੀ ਆ
ਉਸੇ ਨਾਲ ਦੀ, ਉਸੇ ਨਾਲ ਦੀ, ਇੱਕੋ ਹੀ ਰੇਟ।
ਬਾਈ, ਲਾ ਕੇ ਵਿਖਾ ਦਿਓ। ਕੋਈ ਨਹੀਂ, ਫਿਰ ਵੀ ਬੰਦਾ ਹੈ ਨੀ ਨਾਲ।
ਹਾਂ, ਚੱਕੀ।
ਆਵੇ।
ਉਸੇ ਨਾਲ ਦੀ ਆ ਬਾਈ ਯਾਰ।
ਹਾਂ ਹਾਂ, ਥੱਲੇ ਤੇ ਇੱਕੋ ਹੀ ਹੈ ਜਮਾ।
60 ਰੁਪਏ, 75, ਹਾਂ 75, 80, 85, 90, 95, 300, 300 ਬੋਲਾਂਗੇ ਨਾ। 300 ਰੁਪਏ ਬਾਈ ਜੀ।
ਲੈ ਬਾਈ ਇਹ ਰੇਟ ਹੋ ਗਿਆ ਜੀ 300 ਰੁਪਈਏ ਬਾਈ ਤੂੜੀ ਵਗ ਗਿਆ ਜੀ। ਮਾਲਕ ਸਿੰਘ ਵੀ ਜੀ ਕੀ ਹਾਲ ਚਾਲ ਹੈ? ਰੰਧਾਵਾ ਬਟਾਲਾ ਬਾਈ ਆਪਦੇ ਆਪਦੇ ਏਰੀਏ ਦਾ ਨਾਮ ਲਿਖ ਕੇ ਤੇ ਵਿੱਚ ਰੇਟ ਜ਼ਰੂਰ ਦੱਸੀ ਚੱਲੋ ਵੀ ਤੁਹਾਡੇ ਏਰੀਏ ਦੇ ਵਿੱਚ ਵਿੱਚ ਜਿਹੜੇ ਰੇਟ ਬਾਈ ਕਿੰਨੇ ਚੱਲੀ ਜਾਂਦੇ, ਤਾਂ ਕਿ ਆਪਾਂ ਹੋਰਾਂ ਨੂੰ ਵੀ ਦੱਸ ਸਕੀਏ ਵੀ ਫਲਾਨੇ ਏਰੀਏ ਦੇ ਵਿੱਚ ਬਾਈ ਆਹ ਰੇਟ ਚੱਲੀ ਜਾਂਦਾ। ਆਪਦੇ ਆਪਦੇ ਏਰੀਏ ਦੇ ਵਿੱਚ ਰੇਟ ਲਿਖ ਕੇ ਨਾਲ ਸ਼ਹਿਰ ਜ਼ਰੂਰ ਪਾਓ ਬਾਈ ਫਲਾਨਾ ਸ਼ਹਿਰ ਹਨਾ, ਕਿਉਂਕਿ ਐ ਨਾਂ ਤੋਂ ਨਹੀਂ ਪਤਾ ਲੱਗਦਾ ਵੀ ਕਿਹੜੇ ਸ਼ਹਿਰ ਦਾ ਤੁਸੀਂ ਰੇਟ ਦੱਸਿਆ। ਤੇ ਜ਼ਰੂਰ ਮੇਰਾ ਵੀਰ ਇੰਨਾ ਕੰਮ ਜ਼ਰੂਰ ਕਰਿਆ ਕਰੋ ਬਾਈ ਯਾਰ।
ਨੰਬਰ ਦੋਵਾਂ ਦਾ ਲਿਖ ਦੇ ਇਹਨਾਂ ਦਾ।
ਯਾਰ ਲਿਖ ਲੈ ਯਾਰ, ਲਿਖ ਦੀ ਯਾਰ, ਰੱਖ ਦੇ ਮੇਰਾ ਨਾਮ ਲਿਖ।
ਕੋਈ ਨਹੀਂ।
300 ਨੂੰ ਹੋਇਆ ਨਾ ਹੁਣ।
85076।
ਚੱਕ। ਚਲੋ
ਇੱਧਰ ਵੀ ਲੈ ਦਿਓ ਅੰਕਲ। ਦੱਸੋ ਮਾੜਾ ਨੰਬਰ।
ਨੰਬਰ ਤੁਸੀਂ ਲਿਖੋ।
ਯਾ ਹੁਣ ਹੈ ਨਹੀਂ, ਲੈ ਕੇ ਤਾਂ ਆਉਣੀ ਸੀ।
99880, ਹਾਂਜੀ।
ਦੇਵੇਂਗਾ ਉਹ ਪਾਈ ਨੇ ਲੈਣੇ ਆ।
69 69 ਸੀ ਕਾ ਨਾ 748
748।
ਧਰਮ ਸਿੰਘ ਸੰਧਵਾਂ।
ਇਹਨੂੰ ਦੇ ਦੀ ਕੋਈ ਨਹੀਂ। ਤੈਨੂੰ 50 ਰੁਪਏ ਦੇ ਜਿਹੜੇ। ਹਾਂ, ਲੈ ਲਈ, ਲੈ ਲਈ। ਟਰਾਲੀ ਕਿਹਦੀ ਵੀਰੇ?
ਹਾਂਜੀ, ਬਾਦਰ।
72 ਦੀ ਅੰਦਰ ਦੀ ਆ ਜੀ। 250 ਰੁਪਿਆ, 60, 70, 80, 90, 95, 295, 300 ਰੁਪਿਆ, 5, 305 ਬੋਲਾਂਗੇ ਨਾ, 305।
ਲੈ ਬਾਈ, ਇਹ ਤੂੜੀ ਵਗ ਗਈ ਹੈ ਜੀ 305 ਰੁਪਈਏ ਬਾਈ, ਹਨਾ। ਸ਼ੁਰੂ ਚ ਦੇਖ ਕੇ ਲੱਗਦਾ ਸੀ ਯਾਰ ਇੰਨੇ ਨਗ ਆਏ ਪਏ ਆ ਤੇ ਇੰਨਾ ਗਾਹਕ ਹੈਗਾ ਮੰਡੀ 'ਚ ਵੀ ਵਿਕ ਜਾਣਗੀਆਂ ਟਰਾਲੀਆਂ ਤੇ, ਪਰ ਬਾਈ ਲੈ ਗਏ ਕੰਮ ਯਾਰ, ਹੁਣ ਤਾਂ ਨੇੜੇ ਲੱਗ ਗਿਆ ਕੰਮ। 1, 2, 3 ਤੇ 3, 6 ਨਹੀਂ ਵੀਰ ਦੀ ਲੱਗਦੀ ਮੇਰੇ ਹਿਸਾਬ ਨਾਲ ਹਲੇ ਤੂੜੀ ਕੋਈ, ਕਿਉਂਕਿ ਤਿੰਨ ਚਾਰ ਗਾਹਕ ਹੈਗੇ ਆ। ਜੇ ਵੀਰ ਦੀ ਤਾਂ ਇੱਕ ਅੱਧੀ ਲਾਸਟ ਤੇ ਵੇਹਣੇ ਆ। ਤੇ ਕਮਲ ਗਿੱਲ ਵੀਰ ਕੀ ਹਾਲ ਚਾਲ ਆ? ਸੁਖਦੇਵ ਰਾਜ ਬਾਈ ਕੀ ਹਾਲ ਚਾਲ ਆ? ਗੁਰਸੇਵਕ ਸਿੰਘ ਬਾਈ ਕੀ ਹਾਲ ਚਾਲ ਆ ਜੀ? ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਤੇ ਤੈਨੂੰ ਦੇਊਗਾ ਇਹ ਜੇ ਤੂੜੀ ਲੈ।
ਰੇਟ ਵੇਖੋ, ਆਹ ਰੇਟ ਵੇਖੀ ਜਾਵਾਂਗੇ ਤਾਂ ਬਸ ਜਮਾ ਵੀਰ।
ਸਹੀ ਆ, ਚੱਕ ਦਿਓ ਕੰਮ।
ਆਹ ਰੇਟ ਤਾਂ ਜਮਾ ਸਹੀ ਆ। ਹਾਂ,
ਅਗਲਿਆਂ ਨੂੰ ਨਾ ਘੱਟਾ ਪਾਓ, ਆਪਾਂ ਇਹ ਤਾਂ ਨਹੀਂ ਕਹਿੰਦੇ, ਬਹੁਤ ਖੱਟੇ ਪੈ ਜਾਂਦੀ ਆ।
ਕਿਹਦੀ ਸੀ ਟਰਾਲੀ? ਅੱਛਾ, ਅੰਦਰ ਦੀ ਹੈ ਜੀ।
ਚੱਲਦੇ ਆ।
ਆ ਬੋਲੋ ਬਾਈ। 270 ਰੁਪਏ, 75 ਰੁਪਏ, 80 ਰੁਪਏ, ਚੱਕੀ ਆਜ 80, 90, 95, 300, 300 ਬੋਲਾਂ ਬਾਈ ਕਿ ਨਾ? 300 ਰੁਪਏ।
300 ਰੁਪਈਆ ਬਾਈ ਇਹ ਤੂੜੀ ਵਗ ਗਈ ਆ ਜੀ। ਗੁਰਤੇਜ ਸਿੰਘ ਜੌਲ ਬਾਈ ਕੀ ਹਾਲ ਚਾਲ ਆ? ਅਵਤਾਰ ਸਿੰਘ ਢੀਂਡਸਾ ਕੀ ਹਾਲ ਚਾਲ ਆ ਬਾਈ? ਬਿੱਟੂ ਟਾਲਪੁਰ ਵਾਲਿਆ ਬਾਈ ਕੀ ਹਾਲ ਚਾਲ ਆ? ਤੇ 500 ਦੇ ਨੇੜੇ ਤੇੜੇ ਬਾਈ ਦੱਸੀ ਜਾਂਦੇ ਕਰਨੈਲ ਸਿੰਘ। ਰੇਟ ਬਾਈ ਕਨਫਰਮ ਜ਼ਰੂਰ ਕਰ ਲਿਓ। 500 ਤਾਂ ਮੇਰੇ ਹਿਸਾਬ ਨਾਲ ਬਹੁਤ ਘੱਟ ਸ਼ਹਿਰਾਂ 'ਚ ਹੋਊਗਾ ਜੇ ਮੰਡੀ ਦਾ ਰੇਟ ਹੋਇਆ ਤਾਂ, ਬਾਕੀ ਕਨਫਰਮ ਜ਼ਰੂਰ ਕਰ ਲਓ ਮੇਰਾ ਵੀਰ ਭਰਾ।
ਆ ਉੱਥੇ ਜਾਣੀਆਂ ਦੋ। ਆ ਕਿਹਦੀ ਆ ਬਾਈ? ਲਾਈ ਬਾਈ ਤੂੜੀ ਭੋਲੂ।
ਭੋਲੂ।
ਆ ਭੋਲੂ ਆ ਜਾ ਯਾਰ, ਸੇਕਾ ਆ ਜਾਂਦਾ ਮਾੜਾ ਜਿਹਾ ਯਾਰ, ਕੋਲੇ ਆ ਜਾ।
ਕਿਉਂ, ਕੀ ਗੱਲ ਆ?
ਮਾੜਾ ਜਿਹਾ ਸਿੱਕਾ ਆ ਜਾਂਦਾ।
ਭੋਲਾ ਚੁੱਲ੍ਹਾ ਲਈ ਫਿਰਦਾ ਨਾਲ।
ਬਾਈ ਅੰਦਰ ਦੀ ਆ। ਬੋਲੋ ਜੀ।
ਬੋਲੋ ਬੋਲੋ।
ਹੁਣ ਤਾਂ ਢਿੱਲਵਾਂ ਦਾ ਲਿਖਿਆ ਗਾਂ ਲਿਖਿਆਗਾ।
ਹੈ ਉਹ ਵੀਰੇ ਢਿਲਵਾਂ ਤੱਕ ਕਿਰਾਇਆ ਹੀ ਹੈ ਨਹੀਂਗਾ, ਉਹਨੂੰ ਪੁੱਛ ਲੈ ਬੋਲੀ ਵਾਲੇ ਨੂੰ, ਢਿਲਵਾਂ ਤੱਕ ਹੈ ਨਹੀਂ, ਅੱਗੇ ਦਾ ਕਿਰਾਇਆ। ਉਹ ਬਾਈ ਕਿਰਾਇਆ ਲੱਗੂਗਾ, ਜਾਣੀ ਲੈ ਲੈ, ਨਹੀਂ ਤਾਂ ਤੇਰੀ ਮਰਜ਼ੀ ਆ, ਕਿਰਾਇਆ ਤਾਂ ਬਾਹਰ ਲੱਗੂਗਾ।
ਨਹੀਂ ਨਹੀਂ ਲੱਗੂ।
ਭਾਈ ਲਾਲ ਨਹੀਂ, ਸਿੱਧੀ ਗੱਲ ਆ, ਲੱਗੂਗਾ ਕਿਰਾਇਆ ਯਾਰ।
ਢਿੱਲਵਾਂ ਤੋਂ ਗਾਂਹ ਜਾਣਾ ਉਹਦਾ।
ਉਹ ਕਿਹੜਾ ਪਾਣੀ ਤੇ ਆਇਆ, ਤੇਲ ਤੇ ਆਇਆ ਯਾਰ।
ਹਾਂ, ਢਿੱਲਵਾਂ ਤੋਂ ਗਾਂਹ ਜਾਣਾ ਉਹਦਾ ਕੋਠੇ।
ਸਾਡੇ ਨਾਲ ਭਲਾ ਮੌਤ ਲੈ ਜਾ, ਅਗਲੇ ਨਹੀਂ ਜਾਂਦਾ ਬਾਈ, ਜਾਂਦਾ ਹਾਂ।
ਮੈਂ ਤਾਂ ਢਿੱਲਵੇਂ ਲੈ ਜਾਊਂਗਾ।
ਉਹ 300 ਤੋਂ ਵੱਧ ਆਖੀ ਜਾਂਦਾ।
ਨਹੀਂ, 300 ਵੇ ਲਿਖਿਆ ਬਾਈ, 300 ਹੀ ਜਾਂਦਾ।
ਢਿੱਲਵੇਂ ਜਾਣਾ ਨਾ।
ਢਿਲਵਾਂ ਤੋਂ ਨਾਲ ਹੀ ਆ ਕੋਠੇ ਦਾ, ਢਿਲਵਾਂ ਤੋਂ ਹੀ ਕਿਰਾਇਆ ਹੈ ਨਹੀਂਗਾ।
ਗਾਂਹ ਕਿੰਨੀ ਕੁ ਵਾਟ ਆ, ਮੈਨੂੰ ਐ ਨਹੀਂ ਨਾ ਪਤਾ।
ਦੱਸ ਯਾਰ, 100 ਕਿਲੋਮੀਟਰ
ਓ ਯਾਰ ਗਾਂ ਕਿਲੋਮੀਟਰ ਹੋਊਗਾ ਹੋਰ ਕਿੰਨਾ ਕੁ ਹੋਊਗਾ?
ਢਿਲਵਾਂ ਤੱਕ ਕਿਰਾਇਆ ਹੈ ਨਹੀਂ।
ਮੈਂ ਤਾਂ ਬੋਲਿਆ ਨਹੀਂ, ਮੈਂ ਬੋਲਿਆ ਨਹੀਂ, ਇਹਨੇ ਨਹੀਂ ਬੋਲਿਆ ਯਾਰ।
ਹਾਂ, ਆਪਾਂ ਕੋ ਹਾਂ, ਬੋਲੋ ਬੋਲੋ। ਜਾਣੀ ਹੈ ਚੱਲ ਆ ਵੀਰੇ। 250 ਰੁਪਿਆ, 250 ਰੁਪਿਆ, 250 ਰੁਪਿਆ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ, 290 ਬੋਲਾਂਗੇ ਨੇ।
ਲੈ ਜਾ ਤੂੰ ਲਾ ਕੇ ਫ੍ਰੀ ਹੋ।
95, 300, 300 ਬੋਲਦਾ ਕੋਈ? 300 ਰੁਪਏ ਬਾਈ।
ਲੈ ਬਾਈ, ਇਹ ਵੈਗੀ 300 ਰੁਪਈਏ ਬਾਈ। ਇੱਕ ਗੱਲ ਵੇਖੋ ਬਾਈ ਵੀ ਅੱਜ ਜਿਹੜੇ ਰੇਟ ਨਾ ਭਾਵੇਂ ਸ਼ੁਰੂ ਚ ਲੈ ਕੇ ਭਾਵੇਂ ਲਾਸਟ ਤੱਕ ਆ, ਤੇ ਸ਼ੁਰੂ ਵਾਲੀ ਟਰਾਲੀ ਵੀ ਤੁਸੀਂ ਵੇਖਿਆ ਹੋਣਾ ਵੀ 300 ਦੇ ਨੇੜੇ ਤੇੜੇ ਵਿਕੀ ਆ, ਤੇ ਲਾਸਟ ਵਾਲੀਆਂ ਟਰਾਲੀਆਂ ਵੀ ਜਿਹੜੀਆਂ 300 ਦੇ ਨੇੜੇ ਤੇੜੇ ਹੀ ਵਿਕੀ ਜਾਂਦੀਆਂ। ਯਾਨੀ ਰੇਟ ਨਾ ਅੱਜ ਐਂਡ ਤੋਂ ਐਂਡ ਤੱਕ ਬਰਾਬਰ ਜਿਹਾ ਹੀ ਰਿਹਾ ਗਾ। ਤੇ ਨਗ ਰਹਿ ਗਏ ਬਾਈ ਚਾਰ ਚਾਰ ਨਗਾਂ ਤੇ ਵੇਖਦੇ ਵੀ ਕਿੰਨਾ ਕੁ ਗਾਹਕ ਰਹਿ ਗਿਆ ਤੇ ਕੀ ਰੇਟ ਨਿਕਲਦਾ ਬਾਈ ਅੱਜ ਸਿਰਾ। ਵੈਸੇ ਤਾਂ ਮੇਰੇ ਹਿਸਾਬ ਨਾਲ 325 ਤੋਂ ਨਹੀਂ ਵੱਧਦਾ ਦੀਦਾ ਬਾਈ।
ਪਤਾ ਹੀ ਆ ਬਈ ਤੁਹਾਨੂੰ ਥਾਂ ਥੂੰ ਦਾ।
ਹਾਂ ਹਾਂ,
ਜੇ ਤੁਸੀਂ ਬਸ ਸਕੂਲ ਦੇ ਸਾਹਮਣੇ ਘਰ ਆਪਣਾ ਕੁਲਵੰਤ ਬਲਵੰਤ ਕਾ ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ।
ਹੁਣ ਇਹ ਕੰਡਾ ਕਿੱਥੋਂ ਕਰਾਈ?
ਪਹਿਲਾਂ ਹੋਇਆ ਕੰਡਾ
ਯਾਰ ਹੋਇਆ ਸੀ ਟਰੈਕਟਰ ਬਦਲਤਾ ਨਾ ਪਹਿਲਾਂ।
260 ਰੁਪਏ, 65 ਰੁਪਏ, 70 ਰੁਪਏ,
ਜਾਂ ਤਾਂ ਇੱਥੋਂ ਕਰਾ ਲਓ, ਉੱਥੇ ਫਿਰ ਹਰੀ ਨੂੰ
80 ਰੁਪਏ, 85 ਰੁਪਏ,
ਗਿਆ ਨਹੀਂ ਤੂੰ?
ਇੱਥੋਂ ਕਰਾ
285 ਰੁਪਏ,
ਕੰਡੇ ਦੇ
90, 95।
ਹੈ।
ਹਾਂਜੀ, 305 ਕਿੱਥੇ ਜਾਣੀ ਹੈ?
ਚੱਲ ਕੋਈ ਨਹੀਂ, ਉਹ ਜਿਵੇਂ ਮਰਜ਼ੀ ਕਰ।
ਜਾਊਗਾ ਬਾਈ।
ਉਹ ਆਇਆ ਨਾ ਫਿਰ।
305, 10, 15, 20, 25, 25 ਰੁਪਏ ਬੋਲਾਂਗੇ ਨੇ। 325 ਬਾਈ।
ਲੈ ਬਾਈ, ਆ ਵੀ ਸਿਰਾ ਰੇਟ ਵੀ ਅੱਗੇ 325 ਬਾਈ ਅੱਜ ਦੇ, ਜਾਨੀ ਸਿਰਾ ਰੇਟ ਦੇ ਹਿਸਾਬ ਨਾਲ। ਇਹ ਵੀ ਬਾਈ 300 ਤੇ 25 ਰੁਪਈਏ। ਆ ਯਾਰ ਟਰੈਕਟਰ ਵੇਖੋ ਹਨਾ, ਮੈਸੀ। ਇਹ ਵੇਖਣ ਚ ਟਿੱਡੂ ਜਿਹਾ ਲੱਗਦਾ ਤੇ ਜਾਨ ਬਹੁਤ ਇਹਦੇ ਚ।
ਆ ਜਾਓ ਬਈ, ਉਹਨੇ ਅਗਲੀ ਟਰਾਲੀ ਵੇਹਣੇ ਆ।
250 ਰੁਪਿਆ, 250, 250, 250 ਬੋਲਣਾ ਬਾਈ ਕਿ ਕਰ ਲਾ 55 ਫਿਰ। 55, 60 ਰੁਪਏ, 65 ਰੁਪਏ, 70 ਰੁਪਏ, 75, 80, 85, 90, 95, 295 ਬੋਲਾਂਗੇ ਨੇ।
ਲੈ ਬਈ, ਇਹ ਵੈਗੀ 295 ਰੁਪਈਆ ਬਈ, ਹਨਾ। ਸਿਰਾ ਰੇਟ ਮੇਰੇ ਹਿਸਾਬ ਨਾਲ ਵੀ 325 ਤੋਂ ਹੁਣ ਕਾਹਦਾ ਵਧਣਾ ਹੈਗਾ। ਤੇ ਨਗ ਰਹਿ ਗਏ ਬਈ ਤਿੰਨ, ਕਿਉਂਕਿ ਗਾਹਕ ਵੀ ਘਟ ਜਾਂਦਾ। ਤੂੰ ਉਦੋਂ ਰੌਣਕ ਮੇਲਾ ਵਿਖਾਇਆ ਸੀ, ਐਨ ਪੂਰਾ ਕਰਬਲ ਕਰਬਲ ਕੰਮ ਸੀਗਾ। ਤੇ ਹੁਣ ਸਾਰੇ ਤੂੜੀ ਮਿੱਤਰੋ ਲੈ ਗਏ ਤੇ ਥੋੜੇ ਜਿਹੇ ਗਾਹਕ ਰਹਿ ਗਏ ਜਾਨੀ। ਖੜਾ ਇੱਥੇ ਜਾ ਵੜਾ ਇੱਥੇ।
250, 55।
ਪਹੁੰਚ।
ਆ ਗਈ ਆ ਬਈ ਓਏ।
ਇਹਨੂੰ ਕੀ ਹੋਣਾ ਕੀ ਆ? ਦੱਸ ਤੈਨੂੰ ਕੀ ਇਹਨੂੰ ਬੁਖਾਰ ਹੋਇਆ?
ਦੱਸ, ਜੇ ਕੋਈ ਬੁਖਾਰ ਹੋਇਆ ਤਾਂ ਤਾਂ ਹੀ ਦੱਸਿਆ।
ਫਰਕ ਤਾਂ ਹੈਗਾ ਯਾਰ।
ਇਹਦਾ ਦੇ ਦੋ, ਉਹਦਾ ਫਰਕ ਹੀ ਨਹੀਂ।
ਯਾਰ।
ਦੱਸੋ ਬਾਈ।
ਮਾਰੀ ਜਾਂਦੇ।
ਲੈ।
ਇਹਨੂੰ ਤਾਂ ਆਏ ਤੇ ਦੱਸ ਕੀ ਹੈ ਇਹਦੇ ਤੇ ਫਰਕ?
ਇਹਨੂੰ ਸੱਪ ਲੈ
ਉਹ ਮਾੜੀ ਉਹ ਮੈਲੀ ਆ, ਚਿੱਟੀ ਆ, ਫਰਕ ਆ।
ਵੇਖ ਲੈ ਯਾਰ ਬੰਦਾ ਦਾ।
ਹਾਂ, ਇਹਨੂੰ ਕੋ ਚਾ ਕੱਢ ਲਿਆ, ਰੁੱਗ ਰੁੱਗ ਕਰਿਆ ਗਈ ਆ।
ਪੈਸੇ ਦੇਣੇ ਪਾਰ ਲੰਘਣਾ, ਰੁੱਗ ਰੁੱਗ ਲਾਈ ਆ। ਆ ਵੇਖ।
ਤੇ ਇਹਨੂੰ ਕੀ ਹੋਇਆ, ਹੋਇਆ ਕੀ, ਦੱਸ ਮੈਨੂੰ।
ਉਹ ਚੱਲ ਯਾਰ, ਕਿਉਂ ਚਲੀ ਜਾਂਦੇ ਯਾਰ?
ਚੱਲ ਤੂੰ ਬੋਲੀ ਲਾ ਦੇ ਜੱਸ।
ਉੱਥੇ ਜਾ ਕੇ ਰੌਲਾ ਪੈ ਜਾ ਫੇਰ ਯਾਰ ਬਾਈ।
ਹਾਂ।
ਯਾਰ ਰੌਲਾ ਪੂ ਮੈਂ।
ਹੈਂ?
ਵੇਖਦਾ ਆਪ ਆ, ਮੁੜ ਕੇ ਉਹ ਨਿਕਲ
ਹਾਂ, ਕਿੰਨਾ ਫਰਕ ਹੈ ਭੁੱਲੇ ਹੈ?
ਐਵੇਂ ਨਾ ਯਾਰ, ਕਿਵੇਂ ਤੂੰ ਐਵੇਂ ਨਾ ਲਗੋਚਾ ਕੱਢਿਆ ਕਰੋ। ਅੰਦਰੋਂ ਮਾਲ ਆਇਆ ਯਾਰ।
ਹਾਂ, ਨਹੀਂ ਹੈਗਾ।
ਇਹਦਾ ਵੇਖ ਲੈ ਉੱਪਰ।
ਆ ਵੇ, ਇਹਦਾ ਫਰਕ ਆ, ਪੀਲੇ ਭਾਂਜੇ ਚਾਹੇ। ਉਹ ਦੁੱਧ ਵਰਗੀ ਚਿੱਟੀ ਸੀ ਜਿਹੜੀ ਮੂਹਰੇ ਸੀ, ਆ ਥੋੜੀ ਪੀਲੇ ਬਣ ਜੇ ਕਿ ਨਹੀਂ ਰੂਪ?
ਉਹਨੂੰ ਪਤਾ ਇਹ ਚੀਜ਼ਾਂ ਦਾ।
ਬੋਲੋ ਬਾਈ।
200 ਪਤਾ ਭਰਾ
200 ਰੁਪਿਆ।
ਕੁੱਤਾ।
200 ਰੁਪਿਆ।
ਪਤਾ।
ਵੇਖੀ ਆਏ ਮੈਂ ਕਿਤੇ ਬਣਾ ਦੇ।
10। ਇਹਦਾ 250 ਯਾਰ।
ਆਏ ਵੇਖੀ।
250।
ਮੈਂ ਸਮਝਿਆ ਕਿ ਤੂੰ ਕਹਿੰਦਾ ਵੀ ਨਾ ਮੇਰੇ ਨਾਲ ਖੜਾ ਸਾਥ ਰਿਹਾ, ਮੁੜ ਕੇ ਮੈਨੂੰ ਪਤਾ ਲੱਗਿਆ ਇੱਕਦਮ।
250। 250, 60, 65।
ਤੂੰ ਭਰਾ ਤੇਜ਼ ਤਾਰ ਬੰਦਾ, ਤੇਰਾ ਪਤਾ ਨਹੀਂ ਨਾ।
265 ਰੁਪਏ। 70, 75।
ਹੋਰ ਕਿਹਦਾ ਖੌਫ ਨੀ ਮੇਰਾ।
275।
ਹੋਰ ਨਹੀਂ ਕਿਤੇ ਡਰਦਾ।
ਤੇਰਾ ਵੀ ਨਹੀਂ ਖੌਫ ਆਪਣਾ।
80।
ਤੇ ਫੇਰ ਐਵੇਂ ਕਰੀ ਜਾਂਦਾ ਰਹਿੰਦਾ।
ਤੈਨੂੰ ਲਿਹਾਜ਼ ਵਾਲੀ ਆ।
285 ਰੁਪਏ ਬਾਈ।
ਲੈ ਬਈ, ਆ ਹੋ ਗਈ 285 ਰੁਪਏ। ਅੱਜ ਜਿਹੜਾ ਰੇਟ ਮਿੱਤਰੋ ਚੱਲਿਆ 270 ਤੋਂ ਲੈ ਕੇ ਤੇ 325, ਘੱਟੋ ਘੱਟ ਰੇਟ ਜਾਨੀ 270 ਰੁਪਏ ਗਈ ਆ ਜੀ। ਤੇ ਸਿਰਾ ਰੇਟ ਗਈ ਆ ਬਾਈ 325 ਰੁਪਏ। ਆ ਜਾਓ ਕਰਾਂ ਦੀ ਲਾਸਟ ਟਰਾਲੀ ਆ ਗਈ ਬਾਈ। ਬਹੁਤ ਚਿਰ ਦੇ ਤੁਸੀਂ ਵੀ ਉਡੀਕਦੇ ਹੋਣੇ ਯਾਰ, ਅੱਜ ਟਰਾਲੀਆਂ ਨਹੀਂ ਮੁੱਕਦੀਆਂ ਹੈ। ਟਰਾਲੀਆਂ ਬਹੁਤ ਸੀ ਪਰ ਅੱਜ ਬਾਈ।
ਅੰਦਰ ਦੀ ਤੂੜੀ ਬੋਲੋ ਜੀ। 270 ਰੁਪਏ, 75, 275, ਆ ਭੋਲੇ ਦੇ 80, 85, 90, 95। ਹਾਂਜੀ, 305, 305 ਬੋਲਾਂਗੇ ਨਾ, 305।
ਲੈ ਬਈ, 305 ਰੁਪਏ ਜਿਹੜਾ ਰੇਟ ਮਿੱਤਰੋ ਹੋ ਗਿਆ ਤੂੜੀ ਦਾ। ਤੇ ਇੱਕ ਆ ਖੜਾ ਚੋਬਰ, ਇਹ ਆਂਦਾ ਬਾਈ ਸਬਜ਼ੀ ਮੰਡੀ ਦੀ ਵੀਡੀਓ ਕਹਿੰਦਾ ਹੁਣ ਮੈਂ ਵੀ ਬਣਾਇਆ ਕਰਨੀ ਆ। ਰੂਪ ਮਾਨ ਫਰੀਦਕੋਟੀਏ ਕਹਿੰਦਾ ਭਰਾ ਆਪਣਾ ਵੈਸੇ ਤਾਂ ਇਹ, ਤੇ ਇਹ ਆਂਦਾ ਬਾਈ ਸਬਜ਼ੀ ਮੰਡੀ ਦਾ ਕੰਮ ਕਿਵੇਂ ਆ ਕਹਿੰਦਾ, ਤੇ ਹੁਣ ਕਹਿੰਦਾ ਮੈਂ ਵੀ ਇਹਦੇ ਚ ਪਧਾਰ ਰਿਹਾ ਜੀ। ਮੁਕਤਸਰ ਮੰਡੀ ਦੀ ਵੀਡੀਓ ਇਹਨੇ ਪਾਉਣੀ ਸ਼ੁਰੂ ਕਰ ਦਿੱਤੀ, ਅੱਜ ਕਹਿੰਦਾ ਕੋਟਕਪੂਰੇ ਮੰਡੀ ਦੀ ਵੀਡੀਓ ਮੈਂ ਬਣਾਉਣੀ ਆ। ਮੈਂ ਕਿਹਾ ਜਰੂਰ ਬਾਈ ਜੀ, welcome ਆ, ਤੁਹਾਡਾ ਸਵਾਗਤ ਹੈ ਜੀ, ਮੋਸਟ welcome.
Most welcome, ਕੱਲਾ welcome ਨਹੀਂ, ਮੋਸਟ welcome.
ਤੇ ਸਪੋਰਟ ਜਰੂਰ ਕਰਿਓ ਭਰਾ ਨੂੰ ਹਨਾ। ਬਾਕੀ ਰੂਪਮਾਨ ਫਰੀਦਕੋਟੀਆ ਤੁਸੀਂ ਸਰਚ ਕਰ ਲਿਓ ਜੇ। ਜਿੱਦਣ ਮੈਂ ਨਾ ਕਦੇ ਕੋਟਕਪੂਰਾ ਮੰਡੀ ਦੀ ਵੀਡੀਓ ਬਣਾਵਾਂ ਤੇ ਉਦਣ ਇਹ ਬੰਦਾ ਰੂਪ, ਜਿੱਦਣ ਮੈਂ ਨਾ ਬਣਾਇਆ ਕਰਾਂ ਉਦਣ ਤੂੰ ਸਾਹਮਣਾ ਕੰਮ।
ਕਿੱਤਾ ਮੋਲ। ਹਾਂ, ਅੱਜ ਕੰਬੋ।
ਹਾਂ, ਕੰਬੋ ਕਰ ਲਈਏ। ਨਹੀਂ, ਮੈਂ ਤਾਂ ਚੱਲਿਆ ਥੋੜਾ ਜਿਹਾ, ਤੇਰੀ ਮੈਂ ਜਾਣ ਪਛਾਣ ਕਰਾ ਕੇ ਗਿਰਾ ਇੱਕ ਵਾਰੀ ਸਾਰਿਆਂ ਨਾਲ, ਤੇ ਫਿਰ ਮੈਂ ਅੱਜ ਹੋਰ ਮੰਡੀ ਦੀ ਵੀਡੀਓ ਬਣਾਉਣੀ ਆ। ਤੇ ਅੱਜ ਰੂਪ ਬਣਾਊਗਾ ਕੋਟ।
ਆ ਕੇਵਲਾ ਜੱਟ, ਹੋਰ ਫਿਰ?
ਕੇਵਲ ਨਾਲ ਬੜਾ ਪਿਆਰਾ ਰੂਪ ਦਾ। ਇਕੱਠੇ ਪੜ੍ਹਦੇ ਰਹੇ ਨਾ ਤੁਸੀਂ?
ਹਾਂ, ਕੇਵਲ ਮੈਂ ਇਕੱਠੇ ਪੜ੍ਹਦਾ ਰਿਹਾ ਮੈਂ।
ਇਹ 13 14 ਹੋ ਜੂਗੀ ਹੈ। ਨਹੀਂ ਦਿੰਦਾ।
ਚੀਮਾ ਸਾਹਿਬ ਜੀ ਕਹਿੰਦੇ ਬਾਈ ਸਾਡੇ ਵੀ ਮੈਸੇਜ ਪੜ੍ਹਿਆ ਕਰੋ। ਮੈਸੇਜ ਨਾ ਬਾਈ ਪੜ੍ਹੀ ਦੇ ਆ ਜ਼ਰੂਰ ਯਾਰ, ਜਦੋਂ ਵੀ ਟਾਈਮ ਲੱਗਦਾ, ਪਰ ਨਾ ਕਈ ਵਾਰੀ ਵਿੱਚ ਮਤਲਬ ਬੋਲੀ ਸਟਾਰਟ ਹੋ ਜਾਂਦੀ, ਫਿਰ ਬਾਈ ਮੈਸੇਜ ਪੜ੍ਹੇ ਨਹੀਂ ਜਾਂਦੇ ਨਾ ਸਾਰਿਆਂ ਦੇ, ਪੋਸੀਬਲ ਹੀ ਹੈ ਨਹੀਂ ਬਾਈ ਸਾਰਿਆਂ ਦੇ ਮੈਸੇਜ ਪੜ੍ਹਨਾ। ਵੀਰ ਭਰਾ ਗੁੱਸਾ ਨਾ ਕਰਿਆ ਕਰੋ। Gurlab Deol good morning, Palwinder Gill, Gurnaib Sidhu Maharaj ਕੀ ਹਾਲ ਚਾਲ ਆ ਬਾਈ? ਦਰਬਾਰਾ ਸਿੰਘ ਗਿੱਲ ਘੋਲੀਆ, ਤੂੜੀ ਦਾ ਰੇਟ ਮੰਦਾ ਬਾਈ, ਆ ਸਾਰੀ ਖਰਚਾ ਵਾਲਾ ਹੋਇਆ। ਸ਼ੇਰੂ ਨਹੀਂ ਦੱਸ ਰਿਹਾ, ਸ਼ੇਰੂ ਬਾਈ ਗੱਡੀ ਨਾਲ ਬੰਨਿਆ ਜੀ। ਤੇ ਬਾਈ ਜੀ ਸਾਡੇ ਵੀ ਮੈਸੇਜ ਪੜ੍ਹਿਆ ਕਰੋ ਜਰੂਰ ਬਾਈ ਜੀ, ਜਰੂਰ। ਤੇ ਇੱਧਰ ਆ ਵੇਖੋ, ਆ ਚੋਬਰ ਖੜਾ ਜੀ, ਤੇ ਕਹਿੰਦਾ ਹੁਣ ਮੈਂ ਵੀ ਕਹਿੰਦੇ ਸਬਜ਼ੀ ਮੰਡੀ ਦਾ ਕੰਮ ਵੱਢ ਲੈਣਾ ਬਾਈ। ਰੂਪਮਾਨ ਪਹਿਲਾਂ ਬਾਸਮਤੀ ਦਾ ਕੰਮ ਚਲਾਉਂਦਾ ਸੀ, ਬਾਸਮਤੀ ਹੁਣ ਵੈਗੀ, ਕਹਿੰਦਾ ਬਾਸਮਤੀ ਦਾ ਕੰਮ ਹੁਣ ਹੋ ਗਿਆ ਠੱਪ, ਹੁਣ ਸਬਜ਼ੀ ਮੰਡੀ ਵਾਲੇ ਪਾਸੇ ਕੁੱਦੀਏ ਬਾਈ ਹਨਾ।
ਉਹ ਸਬਜ਼ੀ ਮੰਡੀ ਵਾਲੇ ਪਾਸੇ ਕੁੱਦਦੇ ਆ।
ਤੇ
ਅੱਜ ਦਿਨ ਵੀ ਬਹੁਤ ਚੰਗਾ ਲੱਗਿਆ ਵੀ, ਸਪਰੇਆਂ ਸਪਰੂਆਂ ਸਾਰੇ ਬੰਦ ਕਿਸਾਨਾਂ ਨੇ ਕਰ ਦੇਣੀਆਂ ਅੱਜ ਹਨਾ।
ਹਾਂ, ਅੱਜ ਕਰ ਦੇਣੀ ਆ।
ਹਾਂ, ਅੱਜ ਦਿਨ ਬਹੁਤ ਘੈਂਟ ਲੱਗਿਆ ਬਾਈ, ਅੱਜ ਧੁੱਪ ਨਿਕਲੂਗੀ।
ਤੇ ਸਹੀ ਆ ਬਾਈ, ਅੱਜ ਕਹਿੰਦੇ ਬਾਈ ਧੁੱਪ ਨਿਕਲੂਗੀ, ਕਹਿੰਦੇ ਨਿਕਲੂਗੀ ਬਾਈ, ਨਿਕਲੂਗੀ, ਜ਼ਰੂਰ ਨਿਕਲੂਗੀ ਧੁੱਪ।
ਹਾਂ, ਨਿਕਲੂਗੀ ਬਾਈ, ਨਿਕਲੇ।
ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ ਜੀ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ ਜੀ। ਆਲੇ ਕੱਟੀ।